ਤੁਸੀਂ ਦੇਖ ਰਹੇ ਹੋ Border Bhatti News, ਮੈਂ ਮੂਰਾਈ ਭੱਟੀ। ਇਸ ਵੇਲੇ ਮੌਜੂਦ ਹਾਂ ਜੀ ਪਿੰਡ ਠੇਠਰਕੇ, ਜਿੱਥੇ ਕਿ ਇੱਕ ਰੈਲੀ ਸਰਦਾਰ ਸੁਖਜਿੰਦਰ ਸਿੰਘ ਜੀ ਰੰਧਾਵਾ, ਜਿਹੜੇ ਇੱਥੋਂ ਦੇ ਕੈਂਡੀਡੇਟ ਨੇ, ਉਹ ਇੱਥੇ ਪਹੁੰਚੇ ਨੇ। ਆਓ ਗੱਲਬਾਤ ਕਰਦੇ ਹਾਂ ਜੀ ਅੱਜ ਰੈਲੀ ਬਾਰੇ ਕੀ ਕਹਿਣਾ ਚਾਹੁਣਗੇ।
ਮਹਾਰਾਜ ਜੀ, ਗਰਮੀ ਤੇ ਨਹੀਂ ਲੱਗਦੀ? ਟਾਈਮ ਦਾ ਤੇ ਮੈਂ ਪਹੁੰਚ ਜਾ, ਮੇਰੇ ਹੱਥ ਫੜਾ ਦੇ, ਫੜਾ ਦੇ, ਫੜਾ ਦੇ। ਅੱਗੇ ਗੱਲ ਕਰ ਰਹੇ ਨੇ।
ਕਾਂਗਰਸ ਪਾਰਟੀ, ਕਾਂਗਰਸ ਪਾਰਟੀ। ਇੱਕ ਮਿੰਟ ਤੱਕ ਉਹ ਪਹੁੰਚ ਰਹੇ ਨੇ ਸਾਰੇ ਆਪਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਬੇਨਤੀ ਕਰਦਾ ਕਿ ਕਰਮਜੀਤ ਸਿੰਘ ਦੇਵਰਾਜ ਉਹਦਾ ਵੀਰ ਛੋਟਾ ਬਾਬਾ ਕਰਮਜੀਤ
ਛੱਡਦਾ ਤੂੰ ਨਹੀਂ ਛੱਡਦੇ।
ਛੱਡਿਆ।
ਇਹ ਤਰ੍ਹਾਂ ਆ ਮੁੰਡੇ ਨੂੰ ਹਾਰ ਪਾਈਏ।
ਮੈਨੂੰ ਗਾਂਹ ਵੀ ਤੁਹਾਡੇ ਤੇ, ਮੇਰੀ ਸਮੁੱਚੀ ਪੰਚਾਇਤ ਨੂੰ, ਜਿਹੜੇ ਮੇਰੇ ਮੋਹਤਬਰ ਸਾਹਿਬ ਬੈਠੇ ਨੇ ਹੋਰ ਵੀ, ਸਾਡੇ ਵੱਲੋਂ ਤੁਹਾਨੂੰ ਸਲੂਟ ਆ, ਕਿਉਂਕਿ ਕਈ ਤਰ੍ਹਾਂ ਦੇ ਹਰ, ਕਈ ਤਰ੍ਹਾਂ ਦੇ ਲਾਲਚ, ਕਈ ਤਰ੍ਹਾਂ ਦੇ ਇੱਥੇ ਝੂਠੇ ਵਾਅਦੇ। ਇਹ ਵੀ ਮੈਨੂੰ ਪਤਾ ਬੌਕਰ ਤੇ ਤੱਕੜੀ ਇੱਥੇ ਖਿਚੜੀ ਹੋ ਜਾਂਦੀ ਸਾਡੇ ਖਿਲਾਫ, ਤੇ ਫੇਰ ਵੀ ਵੀਰੋ ਤੁਸੀਂ ਸਾਡੇ ਮਾਣ ਰੱਖਦੇ ਹੋ, ਰੰਧਾਵਾ ਸਾਹਿਬ ਨੂੰ ਇੱਥੋਂ ਜਿਤਾ ਕੇ ਘੱਲਦੇ ਹੋ। ਦੋਵਾਂ ਠੇਠਰਕੇ ਵਾਲੇ ਵਧਾਈ ਦੇ ਪਾਤਰ ਹੋ।
ਰੰਧਾਵਾ, ਡਿਪਟੀ ਸੀਐਮ ਸਾਬਕਾ ਪੰਜਾਬ, ਵੀਰੋ, ਰੰਧਾਵਾ ਸਾਹਿਬ ਅੱਜ ਆਏ, ਸਾਡੇ ਕੋਲ ਆਏ ਆ, ਅਸੀਂ ਤਹਿ ਦਿਲ ਤੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਸ਼ੁਕਰਗੁਜ਼ਾਰੀ ਕਰਦੇ ਹਾਂ। ਸਾਰਿਆਂ ਨੂੰ ਪਤਾ ਹੀ ਆ ਕਿ ਚੋਣ ਦਾ ਬਿਗਲ ਵੱਜਿਆ ਪਿਆ, ਢੋਲ ਵੱਜਣ ਪਿਆ। ਵੀਰੋ, ਹੁਣ ਅਗਲੇ ਪਹਿਲੀ ਸਰਕਾਰ, 5 ਸਾਲ ਪਹਿਲੇ ਸੀ ਆਪਾਂ ਪੰਜਾਬ ਸਰਕਾਰ ਦਾ ਕੰਮ ਕੀਤੇ। ਹੁਣ ਆ ਦਿੱਲੀ ਸਰਕਾਰ ਦੀ ਇਲੈਕਸ਼ਨ ਆ ਗਈ ਹੈ ਤੇ ਬੜੀ ਤੁਸੀਂ ਸਾਰੇ ਇਲਾਕੇ ਵਾਲੇ ਤੇ ਰੰਧਾਵਾ ਸਾਹਿਬ ਵੀ ਸਾਰੇ ਵਧਾਈ ਦੇ ਪਾਤਰ ਹੋ ਤੇ ਰੰਧਾਵਾ ਸਾਹਿਬ ਨੂੰ ਸੈਂਟਰ 'ਚ ਟਿਕਟ ਮਿਲੀ ਆ, ਇੱਕ ਵਾਰ ਪਾਰਲੀਮੈਂਟ 'ਚ ਖੜੇ ਹੋਣਗੇ, ਜਾ ਕੇ ਇਲਾਕੇ ਦੀਆਂ ਗੱਲਾਂ ਕਰਨਗੇ। ਰੰਧਾਵਾ ਸਾਹਿਬ।
ਵੀਰੋ, ਭੈਣੋ,
2:30 ਵਜੇ ਦਾ ਵੀ 1 ਘੰਟਾ ਲੇਟ ਹੋ ਗਿਆ।
ਇਦਾਂ ਵਾ ਗੱਲ ਉਹੀ ਵੀਰੋ, ਸਾਡੇ ਲੀਡਰ, ਸਾਡੀ ਆਨ ਤੇ ਸਾਡੀ ਸ਼ਾਨ, ਹੋਰ ਵੀ ਬੜੇ ਲਿਫਾਫੇ ਆਉਣੇ ਜੇ, ਬਾਜਿਓ, ਤੁਸੀਂ ਸਮਝਦਾਰ ਜੇ।
ਇੱਥੇ ਜਿੰਨੇ ਤੁਸੀਂ ਨਿੱਕੇ ਠੇਠਰਕੇ ਵਾਲੇ, ਵੱਡੇ ਵਾਲੇ, ਹਮੇਸ਼ਾ ਪਿੰਡ ਚੋਂ ਕਾਂਗਰਸ ਜਿਤਾ ਕੇ ਭੇਜੀ। ਤੇ ਤੁਹਾਨੂੰ ਮੈਂ ਇਹੋ ਹੀ ਅਪੀਲ ਕਰਨ ਆਇਆ ਜੀ ਕਿ ਜਿੱਦਾਂ ਪਹਿਲਾਂ ਵੀ ਤੁਸੀਂ, ਮੈਂ ਐਮਐਲਏ ਬਣਦਾ ਰਿਹਾ, ਮੰਤਰੀ ਬਣਦਾ ਰਿਹਾ, ਠੇਠਰਕੇ ਵਾਲੇ ਸਭ ਕੁਝ ਇਹੋ ਹੀ ਹੁੰਦੇ ਸੀ। ਤੇ ਐਮਪੀ ਬਣ ਕੇ ਵੀ ਠੇਠਰਕੇ ਵਾਲੇ ਦੀ ਝੱਡੀ ਅੱਗੇ ਹੀ ਰਹਿਣੀ ਹੈ। ਕਿਉਂ ਕੁਲਦੀਪ ਸਿੰਘ?
ਬੋਲੇ ਸੋ ਨਿਹਾਲ।
ਇਹ ਆਪਣੇ ਆਪ ਨੂੰ ਸਾਰੀ ਉਮਰ ਮੁੰਡਾ ਹੀ ਸਮਝਦਾ ਰਿਹਾ। ਆ ਠੇਠਰਕੇ 'ਚ ਹੀ ਵੇਖ ਲਈਂ ਬੂਥ ਤੇਰਾ ਲੱਗਦਾ ਕਿ ਸਾਡਾ ਲੱਗਦਾ, ਇੱਥੇ ਹੀ ਵੇਖ ਲਈਂ। ਸ਼ਾਇਦ ਉਹਦਾ ਬੂਥ ਨਾ ਲੱਗੇ, ਉਹ ਦੌੜ ਜਾਣ ਭਾਵੇਂ। ਬਿਨਾਂ ਮਤਲਬ ਤੋਂ, ਬਿਨਾਂ ਸਿਰ ਪੈਰ ਤੋਂ ਲੋਕਾਂ ਨੂੰ ਦਬਕੇ ਮਾਰਨੇ, ਉਹ ਜ਼ਮਾਨਾ ਗਿਆ।
ਸਰਦਾਰ ਸੁਖਜਿੰਦਰ ਸਿੰਘ ਰੰਧਾਵਾ, ਕਾਂਗਰਸ ਪਾਰਟੀ, ਸਰਦਾਰ ਜੀ ਰੰਧਾਵਾ। ਸਾਰੇ ਜਣੇ ਬਹਿ ਜਾਓ ਜੀ ਆਪਣੇ ਆਪਣੇ ਥਾਂ। ਰੰਧਾਵਾ ਸਾਹਿਬ ਪਹੁੰਚ ਗਏ ਨੇ, ਉਹਨਾਂ ਦੇ ਵਿਚਾਰ ਸੁਣਨੇ ਨੇ ਹੁਣ ਸੱਜਣ ਮਿੱਤਰ।
ਅੱਜ ਜਿਹੜੀ ਠੇਠਰਕਿਆਂ ਦੇ ਵਿੱਚ ਮੀਟਿੰਗ ਕੀਤੀ ਆ, ਔਰ ਇਸੇ ਤਰ੍ਹਾਂ ਹੀ ਅੱਜ ਮੈਂ ਪਿੰਡ ਪਿੰਡ ਜਿਹੜੇ ਮੇਰੇ ਪੁਰਾਣੇ ਪਿੰਡ ਨੇ ਉਹਨਾਂ 'ਚ ਕਰਕੇ ਕੱਲ੍ਹ ਵੀ ਉਹਨਾਂ ਪਿੰਡਾਂ 'ਚ ਜਾਊਂਗਾ, ਉਹ ਸਾਰੇ ਪਿੰਡਾਂ 'ਚ ਮੀਟਿੰਗ ਕਰ ਰਿਹਾ। ਉਹ ਜਿਹੜਾ ਪਹਿਲਾਂ ਵੀ ਇਹਨਾਂ ਪਿੰਡਾਂ 'ਚੋਂ ਪੂਰਾ ਹੁੰਗਾਰਾ ਮਿਲਦਾ ਤੇ ਹੁਣ ਉਹਦੇ ਤੋਂ ਵੱਧ ਮਿਲੇਗਾ।
ਆਮ ਪਾਰਟੀ ਨੇ ਇੱਕ ਬਿਆਨ ਦਿੱਤਾ ਵਾ ਜੀ, ਤੁਹਾਨੂੰ ਪਤਾ ਹੀ ਹੈਗਾ ਵੀ ਉਹ ਕਿ ਨਾ ਤੇ ਬਸਤਾ ਲੱਗਣ ਦੇਣੇ ਜੀ ਪਿੰਡਾਂ ਦੇ ਵਿੱਚ, ਉਸ ਬਾਰੇ।
ਤੇ ਤੁਸੀਂ ਮੂਲ ਭੱਟੀ ਸਾਹਿਬ, ਤੁਸੀਂ ਸੋਚ ਸਕਦੇ ਹੋ ਕਿ ਇੱਥੇ ਠੇਠਰਕਿਆਂ 'ਚ ਕੌਣ ਰੋਕ ਸਕਦਾ ਸਾਡਾ ਬੂਥ।
ਭਾਜਪਾ ਦਾ ਵਿਰੋਧ ਹੋ ਰਿਹਾ ਜੀ ਪਿੰਡਾਂ ਵਿੱਚ ਜੀ, ਉਸ ਬਾਰੇ?
ਨਹੀਂ, ਜਿਹੜਾ ਵਿਰੋਧ ਆ, ਉਹਨਾਂ ਨੂੰ ਪੁੱਛਣਾ ਚਾਹੀਦਾ ਕਿ ਜਿਹੜਾ ਪੰਜਾਬ ਦਾ ਕਿਸਾਨ ਆ, ਜੋ ਉਹਨਾਂ ਨੇ ਕਿਹਾ ਅੱਤਵਾਦੀ ਨੇ, ਅਲੱਗਵਾਦੀ ਨੇ, ਵੱਖਵਾਦੀ ਨੇ, ਇਹ ਦੇਸ਼ ਦੇ ਅੰਨਦਾਤਾ ਨੇ, ਕਿਉਂ ਨਹੀਂ ਦਿੱਲੀ ਜਾਣ ਦਿੱਤਾ ਜਾਂਦਾ? ਪੂਰੀਆਂ 8-9 ਕੰਟਰੀਆਂ ਦੇ ਵਿੱਚ ਕਿਸਾਨਾਂ ਦੀ ਐਜੀਟੇਸ਼ਨ ਚੱਲੀ, ਉੱਥੇ ਸੜਕਾਂ ਦੇ ਉੱਤੇ ਟਰੈਕਟਰ ਨਹੀਂ ਜਾ ਸਕਦੇ, ਪਰ ਉੱਥੋਂ ਦੀ ਸਰਕਾਰ ਨੇ ਸਪੈਸ਼ਲ ਪਰਮਿਸ਼ਨ ਦਿੱਤੀ ਕਿ ਟਰੈਕਟਰ ਲੈ ਕੇ ਤੁਸੀਂ ਸਾਡੀ ਰਾਜਧਾਨੀ ਤੇ ਆ ਸਕਦੇ ਹੋ। ਇੱਥੇ ਕਹਿੰਦੇ ਤੁਹਾਨੂੰ ਅਸੀਂ ਪੈਦਲ ਵੀ ਨਹੀਂ ਆਉਣ ਦੇਣਾ। ਕਿਸਾਨ ਜੋ ਕਰ ਰਹੇ ਨੇ, ਠੀਕ ਕਰ ਰਹੇ ਨੇ।
ਜੀ, ਅੱਜ ਦੀ ਮੀਟਿੰਗ ਬਾਰੇ ਜੀ।
ਅੱਜ ਰੰਧਾਵਾ ਸਾਹਿਬ ਸਾਡੇ ਗ੍ਰਹਿ ਵਿਖੇ ਠੇਠਰਕੇ ਵਿਖੇ ਆਏ ਸਨ ਤੇ ਵੋਟਰਾਂ ਨਾਲ ਉਹਨਾਂ ਨੇ ਟੇਬਲ ਟਾਕ ਕੀਤੀ ਆ, ਜਿਹੜੀ ਕਿ ਇੱਕ ਰੈਲੀ ਦਾ ਰੂਪ ਧਾਰ ਗਈ। ਰੰਧਾਵਾ ਸਾਹਿਬ ਨੂੰ ਅਸੀਂ ਵਿਸ਼ਵਾਸ ਦਵਾਇਆ ਵਾ ਵੀ ਠੇਠਰਕੇ ਵਿੱਚੋਂ ਅੱਜ ਤੱਕ ਹੀ ਕਾਂਗਰਸ ਨਹੀਂ ਹਾਰੀ ਤੇ ਐਤਕਾਂ ਅੱਗੇ ਦਾ ਵੀ ਵੱਧ ਵੋਟਾਂ ਤੇ ਜਿੱਤ ਪ੍ਰਾਪਤ ਕਰਕੇ ਇੱਥੋਂ ਤੁਹਾਨੂੰ ਤੋਰਾਂਗੇ। ਗੱਲ ਇਸ ਤਰ੍ਹਾਂ ਵਾ, ਇੱਥੇ ਹੋਰ ਕਈ ਪਾਰਟੀਆਂ ਦੇ ਆਣ ਕੇ ਮੋਹਤਬਰ ਤੇ ਲੋਕਾਂ ਨੂੰ ਦਾਬੇ ਮਾਰਦੇ ਨੇ। ਦਾਬੇ ਨਾਲ ਵੋਟ ਨਹੀਂ ਪੈਂਦੀ, ਦਾਬੇ ਨਾਲ ਤੁਸੀਂ ਕਿਸੇ ਦਾ ਦਿਲ ਨਹੀਂ ਜਿੱਤ ਸਕਦੇ। ਅੱਜ ਦਾ ਵੋਟਰ ਬੜਾ ਸਿਆਣਾ ਵਾ, ਇਹ ਨਾ ਕਿ ਡਰਦਾ ਵਾ, ਨਾ ਕਿ ਦੱਬੇ ਜਾਣਾ ਹੀ ਆ। ਇਹ ਪਿਆਰ ਨਾਲ ਹੀ ਪੈਣੀ ਆ ਵੋਟ। ਤੇ ਇੱਥੋਂ ਅਸੀਂ ਚੰਗੀ ਜ਼ੋਰ ਦੇ ਤਰੀਕੇ ਨਾਲ ਇੱਥੋਂ ਇਸ ਬੈਲਟ ਤੋਂ ਵੀ ਆ, ਬਾਕੀ ਵੀ ਮੈਂਬਰ ਸਰਪੰਚ ਸਾਹਿਬ ਮੇਰੇ ਨਾਲ ਇਲਾਕੇ ਦੇ ਖੜੇ ਨੇ, ਇਸ ਬੈਲਟ ਚੋਂ ਹੀ ਚੰਗੀ ਜਿੱਤ ਦਵਾ ਕੇ ਤੇ ਇਹਨਾਂ ਨੂੰ ਦਿੱਲੀ ਵਾਲੀ ਕੁਰਸੀ ਤੇ ਬਿਠਾ ਲਾਂਗੇ। ਅੱਗੇ ਗੁਰੂ ਰਾਮਦਾਸ ਅੱਗੇ ਅਰਦਾਸ ਆ, ਸਾਡੀ ਮਦਦ ਕਰਨ। ਇਹ ਹੱਕ ਸੱਚ ਦੀ ਲੜਾਈ ਆ, ਇਸ ਕਰਕੇ ਇਹ ਲੜਾਈ 'ਚ ਅਸੀਂ ਕਾਮਯਾਬ ਹੋ ਕੇ ਨਿਕਲਾਂਗੇ।